ਮੈਨੂੰ ਦੂਜੀ ਵਾਰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਬਠਿੰਡਾ ਸ਼ਹਿਰ ਮੇਰਾ ਆਪਣਾ ਸ਼ਹਿਰ ਹੈਗਾ ਤੇ ਇੱਥੋਂ ਦੇ ਲੋਕਾਂ ਨੇ ਪਹਿਲਾਂ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਸਹਿਯੋਗ ਦਿੱਤਾ ਤੇ ਹੁਣ ਵੀ ਜਿਹੜੀਆਂ ਅ, ਮੋਰਿੰਡੇ ਸ਼ਹਿਰ ਦੀਆਂ ਸਮੱਸਿਆਵਾਂ ਨੇ, ਜਿਵੇਂ ਟ੍ਰੈਫਿਕ ਦੀ ਸਮੱਸਿਆ ਨੋਟਿਸ 'ਚ ਆਈ ਆ ਔਰ ਹੋਰ ਨਸ਼ੇ ਤੇ ਤਾਂ ਪਹਿਲਾਂ ਹੀ ਸਰਕਾਰ ਆ, ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਅਸੀਂ ਉਸ ਨੂੰ ਲਗਾਤਾਰ ਜਾਰੀ ਰੱਖਾਂਗੇ ਜ਼ੋਰ ਸ਼ੋਰ ਨਾਲ ਔਰ ਜਿਹੜੀ ਲਾਅ ਐਂਡ ਆਰਡਰ ਆ, ਇਹਨੂੰ ਪੂਰੀ ਤਰ੍ਹਾਂ ਮੇਨਟੇਨ ਰੱਖਾਂਗੇ। ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕਿ ਕੋਈ ਵੀ ਜਿਹੜਾ ਕੋਈ ਅਵਾਰਾਗਰਦ ਬੰਦਾ ਜਾਂ ਕੋਈ ਜ਼ਿਆਦਾ ਲੜਾਈ ਝਗੜੇ ਵਾਲੇ ਮੰਡੀਰ ਹੁੰਦੀ ਆ ਕੋਈ, ਤੇ ਇਹਦੇ ਪੂਰੀ ਨੱਥ ਪਾ ਕੇ ਰੱਖਾਂਗੇ। ਟ੍ਰੈਫਿਕ ਦੀਆਂ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਨੇ ਸ਼ਹਿਰ ਵਾਸੀਆਂ ਨੂੰ, ਉਹਦੇ ਤੇ ਡਟ ਕੇ ਕੰਮ ਕਰਾਂਗੇ। ਅੱਜ ਮੈਂ ਮੀਟਿੰਗ ਵੀ ਕੀਤੀ ਹੈ ਟ੍ਰੈਫਿਕ ਵਾਲਿਆਂ ਨੂੰ ਬੁਲਾ ਕੇ ਤੇ ਵੱਧ ਤੋਂ ਵੱਧ ਮਤਲਬ ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਇਨਸਾਫ ਦੇਣ ਦੀ, ਇਹ ਲੋਕਾਂ ਦੀਆਂ ਸ਼ਿਕਾਇਤਾਂ ਸਾਡੇ ਕੋਲ ਆਉਣਗੀਆਂ ਤੇ ਮੈਰਿਟ ਦੇ ਆਧਾਰ ਤੇ ਮਤਲਬ ਉਹਨਾਂ ਦਾ ਹੱਲ ਕੀਤਾ ਜਾਵੇਗਾ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜੀਆਂ ਚੋਰੀਆਂ ਪੁਰਾਣੀਆਂ ਹੋਈਆਂ ਆ, ਉਹਨਾਂ ਨੂੰ ਟਰੇਸ ਕਰਨ ਦੀ ਤੇ ਕੁਛ ਕੁ ਤੇ ਕੱਲ੍ਹ ਸਾਡੀ ਗੱਲਬਾਤ ਵੀ ਹੋਈ ਸੀ ਸੀਨੀਅਰ ਅਫਸਰ ਨਾਲ, ਉਹਨਾਂ ਦਾ ਕੰਮ ਚੱਲ ਰਿਹਾ। ਛੇਤੀ ਤੋਂ ਛੇਤੀ ਕੋਈ ਨਾ ਕੋਈ ਵਧੀਆ ਆਊਟਪੁੱਟ ਕੱਢ ਕੇ ਦੇਵਾਂਗੇ ਤੇ ਬਾਕੀ ਆਉਣ ਵਾਲੇ ਸਮੇਂ 'ਚ ਇਹਦਾ ਪੂਰੀ ਜਿਹੜੀ ਗਸ਼ਤ ਵਗੈਰਾ ਕਰਕੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਅਗਾਂਹ ਨੂੰ ਇਹੋ ਜਿਹੀ ਕੋਈ ਵਾਰਦਾਤ ਨਾ ਹੋਵੇ।
ਸਰ, ਪੁਲਿਸ ਮੁਲਾਜ਼ਮਾਂ ਦੀ ਜਿਵੇਂ ਘਾਟ ਦੱਸਦੇ ਆ।
ਹਾਂ, ਉਹ ਮੀਟਿੰਗ ਕੀਤੀ ਆ, ਮੈਂ ਅਫਸਰਾਂ ਨਾਲ ਡਿਸਕਸ ਕਰਾਂਗੇ ਜੇ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ ਸਾਰੀਆਂ ਗੱਲਾਂ।